ਵਿਰਾਸਤ ਮੇਲੇ ਦੇ ਦੂਜੇ ਦਿਨ ਜੈਪਾਲਗੜ੍ਹ ਪਿੰਡ ਵਿੱਚ ਰੌਣਕਾਂ ਦੇਖਦੇ ਹੀ ਬਣਦੀਆਂ ਨੇ। ਅਸੀਂ ਮੌਜੂਦ ਹਾਂ ਇਸ ਵਕਤ ਬਠਿੰਡਾ ਦੇ ਜੈਪਾਲਗੜ੍ਹ ਪਿੰਡ ਵਿੱਚ, ਜਿੱਥੇ ਵਿਰਾਸਤ ਮੇਲਾ ਚੱਲ ਰਿਹਾ ਹੈ ਤੇ ਅੱਜ ਦੂਜਾ ਦਿਨ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲਗਾਤਾਰ ਲੋਕ ਨੇ ਜਿਹੜੇ ਵੱਡੀ ਗਿਣਤੀ ਵਿੱਚ ਇੱਥੇ ਪੁੱਜ ਰਹੇ ਨੇ ਤੇ ਪੁਰਾਤਨ ਵਿਰਸੇ ਦੀ ਝਲਕ ਆ ਜਿਹੜੀ ਇੱਥੇ ਹਰ ਪਾਸੇ ਨਜ਼ਰ ਆਉਂਦੀ ਹੈ। ਇਹ ਵਿਰਾਸਤੀ ਪਿੰਡ ਹੈ ਜੈਪਾਲਗੜ੍ਹ, ਜਿੱਥੇ ਹਰ ਸਾਲ ਵਿਰਾਸਤੀ ਮੇਲਾ ਲੱਗਦਾ ਹੈ। ਪੰਜਾਬ ਦੀ ਝਲਕ ਆ ਜਿਹੜੀ ਹਰ ਨਜ਼ਰ ਆਉਂਦੀ ਹੈ। ਕਿੱਥੇ ਬੀਬੀਆਂ ਚਰਖਾ ਕੱਤਦੀਆਂ ਨਜ਼ਰ ਆਉਂਦੀਆਂ ਨੇ, ਕਿਤੇ ਬਾਬੇ ਤਾਸ਼ ਖੇਡਦੇ ਨਜ਼ਰ ਆਉਂਦੇ ਨੇ ਤੇ ਮੁੰਡੇ ਕੁੜੀਆਂ ਤੁਹਾਨੂੰ ਪੁਰਾਣੀ ਪੋਸ਼ਾਕ ਵਿੱਚ ਜਿਹੜੇ ਹਰ ਪਾਸੇ ਨਜ਼ਰ ਆਉਂਦੇ ਨੇ। ਇਹ ਹੈ ਬਾਬੇ, ਇੱਧਰ ਦਿਖਾਉਣਾ ਤੁਹਾਨੂੰ ਬਾਬੇ ਚਿੱਬਗੜ੍ਹ, ਚਿੱਬਗੜ੍ਹ ਬਾਬੇ ਭੁੰਡਾਂ ਵਾਲੇ। ਇਹ ਵੀ ਕਿਸੇ ਟਾਈਮ ਪਿੰਡਾਂ ਵਿੱਚ ਮਸ਼ਹੂਰ ਹੁੰਦੇ ਸੀ। ਭਾਵੇਂ ਕਿ ਸਮਾਂ ਬਦਲਣ ਦੇ ਨਾਲ ਸਭ ਕੁਝ ਬਦਲ ਗਿਆ ਹੈ, ਪਰ ਪੁਰਾਤਨ ਵਿਰਸਾ ਜਿਹੜਾ ਇੱਥੇ ਅੱਜ ਨਜ਼ਰ ਆ ਰਿਹਾ ਹੈਗਾ। ਕੁਝ ਲੋਕ ਵੀ ਇੱਥੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਨਜ਼ਾਰਾ ਅੱਜ ਤੁਹਾਨੂੰ ਇੱਥੇ ਨਜ਼ਰ ਆ ਰਿਹਾ? ਪੁਰਾਤਨ ਵਿਰਸਾ ਜਿਹੜਾ ਹਰ ਪਾਸੇ ਦਿਖਾਈ ਦਿੰਦਾ, ਪੁਰਾਤਨ ਪੰਜਾਬ ਦਿਖਾਈ ਦਿੰਦਾ ਹੈਗਾ।
ਬਿਲਕੁਲ, ਆਪਣਾ ਜਿਸ ਤਰ੍ਹਾਂ ਮਨੀਸ਼, ਹਰ ਸਾਲ ਇਹ ਜਿਹੜਾ ਮੇਲਾ ਲੱਗਦਾ, ਲੇਕਿਨ ਕਰੋਨਾ ਕਾਲ ਦੇ ਵਿੱਚ ਇਹ ਮੇਲਾ ਬੰਦ ਹੋ ਗਿਆ ਸੀਗਾ, ਲੇਕਿਨ ਲਗਾਤਾਰ 17ਵਾਂ ਮੇਲਾ ਹੁਣ ਇਹ ਜਿਹੜਾ ਲੱਗਿਆ। ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਅਲੋਪ ਹੋ ਰਿਹਾ ਕਲਚਰ ਹੈ ਸਾਡਾ, ਸੱਭਿਆਚਾਰ ਹੈ, ਉਸ ਨੂੰ ਦੁਬਾਰਾ ਜਿਹੜਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਸਾਡਾ ਜਿਹੜਾ ਕਿਸ ਤਰ੍ਹਾਂ ਦਾ ਵਿਰਸਾ ਸੀਗਾ, ਕਿਸ ਤਰ੍ਹਾਂ ਸਾਂਭ ਸੰਭਾਲ ਸੀਗੀ, ਕਿਸ ਤਰ੍ਹਾਂ ਜਿਹੜਾ ਘਰ ਸੀਗੇ, ਕਿੱਦਾਂ ਦੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਦੇ ਡੀਨ ਡੌਲ ਸੀਗੇ, ਕਿਵੇਂ ਉਹ ਜਿਹੜੇ ਨੇ ਆਪਦੇ ਕਿੱਤੇ ਕਰਦੇ ਸੀਗੇ, ਕਿਹੜੇ ਸੰਦ ਵਰਤੇ ਜਾਂਦੇ ਸੀਗੇ, ਕਿਹੜੀਆਂ ਖੇਡਾਂ ਹੁੰਦੀਆਂ ਸੀਗੀਆਂ, ਕਿ ਕਿਹੋ ਜਿਹੀਆਂ ਪੜ੍ਹਨ ਵਾਲੀਆਂ ਚੀਜ਼ਾਂ ਸੀਗੀਆਂ, ਕਿਹੜੀਆਂ ਚੀਜ਼ਾਂ ਨਾਲ ਜਿਹੜੀਆਂ ਸਾਡੀਆਂ ਘਰੇਲੂ ਸੁਹਾਣੀਆਂ ਨੇ ਉਹ ਕੰਮ ਕਰਦੀਆਂ ਸੀਗੀਆਂ, ਕਿਸ ਤਰ੍ਹਾਂ ਮੈਨੂਅਲ ਕੰਮ ਹੁੰਦੇ ਸੀਗੇ, ਉਹ ਸਾਰਾ ਕੁਝ ਜਿਹੜਾ ਇਸ ਮੇਲੇ ਰਾਹੀਂ ਦਰਸਾਇਆ ਜਾ ਰਿਹਾ ਹੈ, ਜਿਹਦੇ ਨਾਲ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾ ਰਿਹਾ ਆਪਦੇ ਵਿਰਸੇ ਦੇ ਨਾਲ। ਤਾਂ ਜਿੱਥੇ ਇਹ ਵਿਰਸੇ ਦੇ ਨਾਲ ਜੋੜਿਆ ਜਾ ਰਿਹਾ, ਉੱਥੇ ਪੰਜਾਬੀ ਜਿਹੜੀ ਆ ਮਾਂ ਬੋਲੀ, ਉਹਦੇ ਨਾਲ ਵੀ ਜੋੜਿਆ ਜਾ ਰਿਹਾ ਹੈ ਕਿਤੇ ਨਾ ਕਿਤੇ, ਕਿਉਂਕਿ ਲੋਕ ਜਿਹੜੇ ਨੇ ਅੱਜ ਕੱਲ੍ਹ ਮੋਬਾਈਲਾਂ ਦੇ ਉਸ ਦੇ ਵਿੱਚ ਵੜ ਗਏ ਨੇ, ਪੈ ਗਏ ਨੇ, ਤਾਂ ਉਹ ਕਿਤੇ ਨਾ ਕਿਤੇ ਜਿਹੜੀ ਆ ਗੂਗਲ ਦੇ ਉੱਤੇ ਸਰਚਾਂ ਹੁੰਦੀਆਂ ਨੇ, ਲੇਕਿਨ ਜੋ ਸਾਡੀਆਂ ਪੰਜਾਬੀ ਦੀ ਭਾਸ਼ਾ ਜਿਹੜੀ ਸ਼ੁੱਧ ਭਾਸ਼ਾ ਹੈ, ਉਹਨੂੰ ਕਿਵੇਂ ਬੋਲਣਾ, ਕਿਵੇਂ ਪੜ੍ਹਨਾ, ਕਿਵੇਂ ਲਿਖਣਾ, ਉਹ ਉਹਦੇ ਬਾਰੇ ਵੀ ਇਸ ਦੇ ਉੱਤੇ ਜਿਹੜਾ ਐਤਕੀ ਚਾਨਣਾ ਪਾਇਆ ਜਾ ਰਿਹਾ ਹੈ ਖਾਸ ਕਰਕੇ।
ਬਿਲਕੁਲ, ਪੰਜਾਬੀ ਵਿਰਸੇ ਦੇ ਨਾਲ ਨਾਲ ਜੋੜਨ ਦੇ ਨਾਲ ਨਾਲ ਪੰਜਾਬੀ ਮਾਂ ਬੋਲੀ ਨਾਲ ਵੀ ਇਸ ਵਾਰ ਜੋੜਿਆ ਜਾ ਰਿਹਾ। ਪੰਜਾਬੀ ਮਾਂ ਬੋਲੀ ਦਾ ਸੁਨੇਹਾ ਜਿਹੜਾ ਦਿੱਤਾ ਜਾ ਰਿਹਾ ਹੈ। ਕੁਝ ਲੋਕ ਨੇ ਜਿਹੜੇ ਇੱਥੇ ਦੇਖਣ ਆਏ ਨੇ, ਹਰ ਪਾਸੇ ਜਿਹੜਾ ਪੰਜਾਬ ਦੀ ਝਲਕ ਹੈ ਜਿਹੜੀ ਦੇਖਦੇ ਦੇਖਦੇ ਹੀ ਬਣਦੀ ਹੈ। ਗੱਲਬਾਤ ਕਰਦੇ ਆਂ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਤੁਸੀਂ ਵਿਰਾਸਤ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਦੀ ਝਲਕ ਨਜ਼ਰ ਆ ਰਹੀ ਹੈ? ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬਹੁਤੇ ਪੁਰਾਤਨ ਸਮੇਂ ਬਾਰੇ ਨਹੀਂ ਪਤਾ, ਦੇਖ ਕੇ ਕਿਵੇਂ ਮਹਿਸੂਸ ਕਰਦੇ ਹੋ?
ਮੈਂ ਇਸ ਵਿਰਾਸਤ ਮੇਲੇ ਤੇ ਆਈ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਅੱਜ ਤੋਂ ਨਹੀਂ ਆ ਰਹੀ, ਮੈਂ ਬਹੁਤ ਟਾਈਮ ਤੋਂ ਆ ਰਹੀ ਹਾਂ। ਮੈਨੂੰ ਇੱਥੇ ਪੁਰਾਣਾ ਜਿਹੜਾ ਕਲਚਰ ਦੇਖਣ ਨੂੰ ਮਿਲ ਰਿਹਾ ਹੈ, ਜਿਹੜਾ ਕਿ ਅੱਜ ਕੱਲ੍ਹ ਆਪਾਂ ਘਰੇ ਰਹਿੰਦੇ ਹਾਂ, ਆਪਾਂ ਨੂੰ ਦੇਖਣ ਨੂੰ ਨਹੀਂ ਮਿਲ ਰਿਹਾ, ਤੇ ਇੱਥੇ ਸਾਨੂੰ ਪਤਾ ਚੱਲ ਰਿਹਾ, ਪੁਰਾਣੀਆਂ ਚੀਜ਼ਾਂ ਬਾਰੇ ਜਾਗਰੂਕ ਹੋ ਰਹੇ ਹਾਂ।
ਬੀਬੀਆਂ ਸਾਗ ਕੱਟੀ ਜਾਂਦੀਆਂ ਨੇ, ਬਾਬੇ ਤਾਸ਼ ਖੇਡੀ ਜਾਂਦੇ ਨੇ ਤੇ ਪੁਰਾਤਨ ਸੰਦ ਵੀ ਦੇਖੇ ਆ, ਕਾਫੀ ਹੋਰ ਸਮਾਨ ਆ ਜਿਹੜਾ ਪੁਰਾਤਨ ਦੇਖ ਕੇ ਕਿਵੇਂ ਲੱਗਦਾ, ਪੁਰਾਣਾ ਯਾਦ ਆਉਂਦਾ ਤੁਹਾਨੂੰ? ਲੱਗਦਾ ਵੀ ਹੁਣ ਵੀ ਪੁਰਾਣਾ ਸਮਾਂ ਹੋਣਾ ਚਾਹੀਦਾ?
ਹਾਂਜੀ, ਹੁਣ ਵੀ ਐਂ ਜੀ ਕਰਦਾ ਕਿ ਪੁਰਾਣਾ ਸਮਾਂ ਆਪਣੇ ਕੋਲੇ ਦੁਬਾਰਾ ਆਏ, ਅਸੀਂ ਉਹ ਚੀਜ਼ਾਂ ਨੂੰ ਦੇਖੀਏ। ਲੋਕਾਂ ਦੇ ਵਿੱਚ ਹੁਣ ਅੱਜ ਕੱਲ੍ਹ ਉਹ ਮੋਹ ਪਿਆਰ ਦੇਖਣ ਨੂੰ ਨਹੀਂ ਮਿਲ ਰਿਹਾ, ਜਦ ਕਿ ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਹੈ, ਮਾਡਰਨ ਏਰਾ ਦੇ ਵਿੱਚ ਪੁਰਾਣੀਆਂ ਚੀਜ਼ਾਂ ਪਿੱਛੇ ਜਾ ਰਹੀਆਂ।
ਘਰ ਪੱਕੇ ਹੁੰਦੇ ਜਾਂਦੇ ਨੇ, ਇਨਸਾਨ ਕੱਚੇ ਹੁੰਦੇ। ਬਿਲਕੁਲ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਕਿ ਪੁਰਾਤਨ ਬੀਬੀਆਂ ਦੇਖੋ ਪਹਿਲਾਂ ਜਿਹੜੀਆਂ ਚਰਖਾ ਕੱਤਦੀਆਂ ਨੇ, ਇੱਧਰ ਦੁੱਧ ਦੀ ਮਧਾਣੀ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਚਰਖਾ ਕੱਤਦੀਆਂ ਬੀਬੀਆਂ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਭਾਵੇਂ ਕਿ ਚਰਖੇ ਬਾਰੇ ਬਹੁਤਾ ਨਾ ਪਤਾ ਹੋਵੇ, ਕੱਤਣਾ ਦੂਰ ਦੀ ਗੱਲ, ਤੇ ਇਹ ਪੁਰਾਣੀਆਂ ਬੀਬੀਆਂ ਜਿਹੜੀਆਂ ਚਰਖਾ ਕੱਤਦੀਆਂ ਸੀ, ਸਮਾਂ ਹੁੰਦਾ ਸੀ, ਪਰ ਹੁਣ ਨੇ ਜਿਹੜੇ ਲੋਕ ਮੋਬਾਈਲ ਤੱਕ ਸੀਮਤ ਹੋ ਕੇ ਰਹਿ ਗਏ ਨੇ, ਗੂਗਲ ਤੱਕ ਸੀਮਤ ਹੋ ਕੇ ਰਹਿ ਗਏ ਨੇ। ਕੁਝ ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਅੱਜ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਦਾ ਆ ਕੇ ਆਨੰਦ ਆ ਰਿਹਾ, ਕਿਵੇਂ ਲੱਗ ਰਿਹਾ ਪੁਰਾਤਨ ਸਮਾਂ ਦੇਖ ਕੇ?
ਬਹੁਤ ਵਧੀਆ ਲੱਗ ਰਿਹਾ।
ਕੀ ਕੀ ਦੇਖਿਆ ਫਿਰ ਮੇਲੇ 'ਚ ਆ ਕੇ?
ਸਾਰਾ ਹੀ ਪੰਜਾਬ ਦਾ ਕਲਚਰ ਦੇਖਿਆ ਗਾ, ਜਿਹੜਾ ਆਪਾਂ ਪਹਿਲਾਂ ਦੇਖਦੇ ਸੀਗੇ, ਚਰਖਾ ਕੱਤਦਾ ਹੋ ਗਿਆ, ਪੁਰਾਣੀ ਹਰ ਇੱਕ ਚੀਜ਼ ਪੰਜਾਬ ਦੀ ਪੁਰਾਣੀ ਇੱਥੇ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ ਮੇਲੇ ਦੇ ਵਿੱਚ।
ਹੁਣ ਘਰ ਪੱਕੇ ਹੋ ਗਏ, ਪਹਿਲਾਂ ਕੱਚੇ ਹੁੰਦੇ, ਲਿਪਦੇ ਹੁੰਦੇ ਸੀਗੇ। ਲੱਗਦਾ ਵੀ ਲਿਪੇ ਘਰਾਂ 'ਚ ਵਧੀਆ ਸੀ?
ਵਧੀਆ ਸੀ ਸਾਰਾ ਕੁਝ, ਰਿਸ਼ਤੇ ਵੀ, ਕੱਚੇ ਘਰ ਸੀਗੇ, ਰਿਸ਼ਤੇ ਮਜ਼ਬੂਤ ਸੀਗੇ, ਪਰ ਅੱਜ ਕੱਲ੍ਹ ਦੇ ਪੱਕੇ ਘਰ ਨੇ, ਰਿਸ਼ਤੇ ਆ ਜਿਹੜੇ ਉਹ ਖਤਮ ਹੋ ਚੁੱਕੇ ਨੇ, ਪਰ ਬਹੁਤ ਵਧੀਆ ਲੱਗ ਰਿਹਾ ਅੱਜ ਇੱਥੇ ਆ ਕੇ।
ਕਿਸ ਤਰ੍ਹਾਂ ਦਾ ਉਪਰਾਲਾ ਮੰਨਦੇ ਹੋ, ਕਿਸ ਤਰ੍ਹਾਂ ਦੇ ਉਪਰਾਲੇ ਹੋਣ ਤਾਂ ਨੌਜਵਾਨ ਪੀੜ੍ਹੀ ਪੁਰਾਤਨ ਵਿਰਸੇ ਨਾਲ ਜੁੜੂਗੀ?
ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ ਤਾਂ ਦੇਖੋ ਡੈਫੀਨੇਟਲੀ ਹੈ ਨਾ, ਪਰ ਜਿਹੜੀ ਨੌਜਵਾਨੀ ਹੈ ਇਸ ਨਾਲ ਜੁੜੂਗੀ। ਪਰ ਇਹ ਚੀਜ਼ ਇਹ ਵੀ ਹੈ ਕਿ ਇਸ ਜਿਹੜਾ ਥੋੜਾ ਜਿਹਾ ਮੋਬਾਈਲ ਤੋਂ ਦੂਰ ਨੇ ਇਹ ਚੀਜ਼ਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਬੱਚੇ ਨੇ ਅੱਜ ਕੱਲ੍ਹ ਸਾਰਾ ਦਿਨ ਫੋਨ ਨਾਲ ਜੁੜੇ ਰਹਿੰਦੇ ਨੇ। ਬਹੁਤ ਵਧੀਆ ਉਪਰਾਲਾ ਹੈ।
ਪਹਿਲਾਂ ਕਹਿੰਦੇ ਗੁੜ ਸਾਗ ਖਾਂਦੇ ਸੀ, ਹੁਣ ਪੀਜ਼ੇ ਹੀ ਖਾਂਦੇ ਆ ਸਿਰਫ ਇਕੱਲੇ। ਜੇ ਐਂ ਦੁਬਾਰੇ ਪੁਰਾਤਨ ਵਿਰਸਾ ਆ ਜੇ ਤਾਂ ਦੁਬਾਰੇ ਪੁਰਾਤਨ ਨਾਲ ਜੁੜ ਜਾਣ ਲੋਕ?
ਜ਼ਰੂਰ, ਕਿਉਂ ਨਹੀਂ ਜੁੜਨਗੇ, ਕਿਉਂਕਿ ਜੇ ਇਦਾਂ ਦੇ ਉਪਰਾਲੇ ਕੀਤੇ ਜਾਣਗੇ ਨਾ ਤਾਂ ਜ਼ਰੂਰ ਜੁੜਾਂਗੇ, ਕਿਉਂਕਿ ਇਹ ਚੀਜ਼ਾਂ ਅਲੋਪ ਹੋ ਚੁੱਕੀਆਂ ਸੀਗੀਆਂ। ਪਿੰਡਾਂ ਦੇ ਵਿੱਚ ਫੇਰ ਵੀ ਨੇ, ਪਰ ਸ਼ਹਿਰਾਂ ਦੇ ਵਿੱਚੋਂ ਬਿਲਕੁਲ ਅਲੋਪ ਹੋ ਚੁੱਕੀਆਂ ਸੀਗੀਆਂ। ਜੇ ਇਦਾਂ ਦੇ ਉਪਰਾਲੇ ਕੀਤੇ ਜਾਣਗੇ ਤਾਂ ਜ਼ਰੂਰ ਪੀਜ਼ੇ ਬਰਗਰ ਛੱਡ ਕੇ ਜ਼ਰੂਰ ਇੱਧਰ ਹੀ ਆਵਾਂਗੇ।
ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।